ਫਗਵਾੜਾ ਵਿਖੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਰਾਜਾਂ ਦੀ ਇੱਕ ਲੜਕੀ ਨਾਲ ਮਾਰਕੁੱਟ ਕਰਨ ਤੋਂ ਬਾਅਦ ਉਸ ਦਾ ਮੋਬਾਈਲ ਖੋ ਕੇ ਫਰਾਰ ਹੋ ਗਿਆ ਜ਼ਖਮੀ ਹਾਲਤ ਵਿੱਚ ਪੀੜਤ ਲੜਕੀ ਨੂੰ ਨਜ਼ਦੀਕ ਹੀ ਆਟੋ ਵਾਲਿਆਂ ਨੇ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਇਸ ਸਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਆਟੋ ਚਾਲਕ ਮੇਜਰ ਸਿੰਘ ਨੇ ਦੱਸਿਆ ਕਿ ਉਕਤ ਲੜਕੀ ਜਦੋਂ ਜਲੰਧਰ ਵਾਲੀ ਸਾਈਡ ਆ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਇਸ ਲੜਕੀ ਦਾ ਪਿੱਛਾ ਕਰਦਾ ਹੋਇਆ ਲੜਕੀ ਦੇ ਕੋਲ ਆਇਆ ਤੇ ਮਾਰਕੁੱਟ ਕਟਾਰਨ ਤੋਂ ਬਾਅਦ ਉਸ ਦਾ ਮੋਬਾਈਲ ਖੋ ਕੇ ਫਰਾਰ ਹੋ ਗਿਆ ਜਿਸ ਤੋਂ ਬਾਅਦ ਉਹਨਾਂ ਪੀੜਤ ਲੜਕੀ ਨੂੰ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਉਦਰ ਸਿਵਲ ਹਸਪਤਲ ਫਗਵਾੜਾ ਦੇ ਡਾਕਟਰ ਦਾ ਕਹਿਣਾ ਹੈ ਕਿ ਪੀੜਤ ਲੜਕੀ ਦਾ ਮੁੱਢਲਾ ਇਲਾਜ ਕੀਤਾ ਗਿਆ ਹੈ ਤੇ ਇਸ ਸਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਮੇਰਾ ਨਾਮ ਮੇਜਰ ਸਿੰਘ ਹੈ ਭਾਈ ਮੇਜਰ ਸਿੰਘ ਕਿੱਥੇ ਦੇ ਰਹਿਣ ਵਾਲੇ ਆਪਾਂ ਆਪਾਂ ਭਾਜੀ ਲਵਰੀ ਯੂਨੀਵਰਸਿਟੀ ਆਟੋ ਚਲਾਈਦੇ ਤੇ ਸਰ ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹਸਪੀਟਲ 'ਚ ਆਏ ਆ ਮਾਮਲਾ ਇਦਾਂ ਭਾਜੀ ਗੁੜੀਆ ਨਾ ਜਲੰਧਰ ਤੋਂ ਆਈ ਸੀ ਉਧਰੋਂ ਬੱਸ ਉਤਰ ਕੇ ਇਹ ਫਲਾਈਓਵਰ ਜਿਹੜਾ ਬਣਿਆ ਲੋਹੇ ਵਾਲਾ ਉਹ ਪਾਰ ਕਰਕੇ ਯੂਨੀਵਰਸਿਟੀ ਵਾਲੀ ਸਾਈਡ ਤੋਂ ਆਟੋ ਨੇ ਲੈਣਾ ਹੈ ਜਦੋਂ ਉਹਦੇ ਵਿਚਾਲੇ ਆਈ ਉਹ ਤੋਂ ਪਿੱਛੋਂ ਕੇ ਮੁੰਡਾ ਪਿੱਛਾ ਕਰਦਾ ਸੀ ਉਹਨੇ ਬਾਈਕ ਉੱਥੇ ਲਾਈ ਆ ਆਪਣੀ ਬਾਈਕ ਲਾ ਕੇ ਤੇ ਇਹਦੇ ਇਹ ਗੱਲ ਕਰਦੀ ਹੁਣੀ ਫੋਨ ਤੇ ਕੁੜੀ ਇਹਦਾ ਫੋਨ ਖੋਇਆ ਨਾਲੇ ਫੋਨ ਇਹਨੇ ਫੜ ਲਿਆ ਜਾਂ ਕਿਦਾਂ ਜਦੋਂ ਜੇਦ ਹੋਈ ਮਾਰਿਆ ਉਹਦੇ ਤੇ ਨੱਕ ਤੇ ਵੀ ਸੱਟ ਲੱਗੀ ਉਹਦੇ ਸਿਰ ਦੇ ਵਿੱਚ ਵੀ ਮਾਰੀਆਂ ਗੁੱਜੀਆਂ ਸੱਟਾਂ ਖੜਾ ਕੋੜਾ ਮਾਰਿਆ ਜਾਂ ਕੋਈ ਪਤਾ ਨਹੀਂ ਸਾਨੂੰ ਜਦੋਂ ਕੁੜੀ ਚਲਾਈ ਫੇ ਸਾਨੂੰ ਪਤਾ ਲੱਗਾ ਇਹਦੇ ਬਲੱਡ ਚੁੰਦਾ ਹੈਗਾ ਅਸੀਂ ਆਏ ਇਹਦੇ ਕੋਲ ਫਿਰ ਉਹ ਮੁੰਡਾ ਜਦ ਤੱਕ ਉਹ ਮੋਟਰਸਾਈਕਲ ਲੈ ਕੇ ਫਗਵਾੜੇ ਵਾਲੀ ਸਾਈਡ ਨੂੰ ਦੌੜ ਗਿਆ ਤੇ ਕਿੰਨੇ ਵਿਅਕਤੀ ਸੀਗੇ ਜੀ ਬਸ ਆਹ ਕੋਈ 1 ਘੰਟਾ ਪਹਿਲਾਂ ਹੋਈ ਜਿੱਦਾਂ ਨਹੀਂ ਕਿੰਨੇ ਕਿੰਨੇ ਬੋਲ ਕਿੰਨੇ ਲੋਕ ਸੀਗੇ ਜੀ ਉਹਦੇ ਉਹ ਕੱਲਾ ਹੀ ਸੀਗਾ ਮੁੰਡਾ ਕੱਲਾ ਹੀ ਸੀ ਮੋਟਰਸਾਈਕਲ ਰੈੱਡ ਟੀ-ਸ਼ਰਟ ਉਹਨੇ ਪਾਈ ਸੀ ਅੱਛਾ ਜੀ ਪਲੈਟਿਨਾ ਮੋਟਰਸਾਈਕਲ ਸੀ ਤੇ ਕੋਈ ਹੋਰ ਵੀ ਨੁਕਸਾਨ ਹੋਇਆ ਹੈ ਮੈਡਮ ਦਾ ਨਹੀਂ ਨੁਕਸਾਨ ਤਾਂ ਉਹਨਾਂ ਦਾ ਸਿਰਫ ਇੱਕ ਫੋਨ ਹੀ ਲੈ ਕੇ ਗਿਆ ਫੋਨ ਹੀ ਲੈ ਗਿਆ ਤੇ ਬਾਕੀ ਇਹਨੂੰ ਕੁੱਟਿਆ ਮਾਰਿਆ ਕਿਉਂਕਿ ਕੁੜੀ ਫੋਨ ਆਪਣਾ ਬਚਾ ਕਰਦੀ ਸੀ ਹੂੰ ਫੋਨ ਲੈ ਗਿਆ ਫੋਨ ਲੈ ਗਿਆ ਖੋ ਕੇ ਜਦੋਂ ਸਾਨੂੰ ਪਤਾ ਲੱਗਾ ਮੋਟਰਸਾਈਕਲ ਤੇ ਹੋ ਗਿਆ ਪਾਲੀ ਸਾਈਡ ਤੋਂ ਹੀ ਪਾਲੀ ਸਾਈਡ ਕਿੰਨੇ ਵਜੇ ਹੋਇਆ ਬਜੀ ਇਹ ਹਾਸਾ ਹਾਂਜੀ ਕਿੰਨੇ ਕ ਵਜੇ ਹੋਇਆ ਹਾਸਾ 7:00 ਵਜੇ 7:00 7:00 ਵਜੇ ਦਾ ਟਾਈਮ ਹੈ ਤੇ ਤੁਸੀਂ ਸਿਵਲ ਹਸਪੀਟਲ ਚ ਲੈ ਕੇ ਆਏ ਆ ਹਾਂਜੀ ਤੇ ਕੀ ਮਤਲਬ ਕਿ ਲੋਕਾਂ ਨੂੰ ਅਪੀਲ ਕਰਨੇ ਚਾਹੁੰਦੇ ਜਿੱਦਾਂ ਹੁਣ ਮਗੀ ਤੁਸੀਂ ਇਹ ਵਧੀਆ ਕੰਮ ਕੀਤਾ ਵਾ ਇਹ ਮੈਂ ਲੋਕਾਂ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਣੇ ਇੱਕ ਤਾਂ ਸੋਨਾ ਬਿਲਕੁਲ ਹੀ ਨਾ ਪਾਉਣ ਰੋਡ ਦੇ ਉੱਤੇ ਆਪਾਂ ਜਦੋਂ ਕੱਲੀਆਂ ਆਪਣੇ ਲੇਡੀਜ਼ ਜਾਂਦੀਆਂ ਜਾ ਫੋਨ ਹੈ ਇਹਨਾਂ ਦੇ ਕੋਲ ਬਿਲਕੁਲ ਫੋਨ ਹੱਥ ਦੇ ਵਿੱਚ ਰੱਖਣੇ ਨਹੀਂ ਚਾਹੀਦੇ ਆਪਣਾ ਫੋਨ ਸੇਵ ਰੱਖੋ ਤਾਂ ਹੀ ਇਹ ਵਰਤਦਾ ਤਾਂ ਹੁੰਦੀਆਂ ਲੋਕਾਂ ਨੂੰ ਅਲਰਟ ਰਹਿਣਾ ਪੈਣਾ ਹੈ ਹਮਲਾ ਜੀ ਇੱਕ ਲੜਕੀ ਆਪਣੇ ਪੋੜਾ ਸਿਵਲ ਹਸਪਤਲ ਕਿੰਨੇ ਦੀ ਜੀ ਸਰ ਇੱਕ ਬਿਲਕੁਲ ਪੇਸ਼ੈਂਟ ਆਇਆ ਲੈਜਡਿਸਟਰੀ ਆਫ ਅਸੋਰ ਦੇ ਨਾਲ ਐਡਮਿਟ ਕਰ ਲਿਆ ਗਿਆ ਹੈ ਅੰਡਰ ਆਬਜ਼ਰਵੇਸ਼ਨ ਹੈ ਤੇ ਪਰਚਾ ਕੱਟ ਦਿੱਤਾ ਗਿਆ